ਪਿੰਡ ਮੋਹਲੇਕੇ ਦੇ ਰਹਿਣ ਵਾਲੇ ਸਰਦਾਰ ਮਹਿਲ ਸਿੰਘ ਦਾ ਹਾਲੀਆ ਹੜ੍ਹ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਦੇ ਕਰੀਬ 13 ਕਿੱਲੇ ਖੇਤ ਪਾਣੀ ਹੇਠ ਆ ਕੇ ਪੂਰੀ ਤਰ੍ਹਾਂ ਬਰਬਾਦ ਹੋ ਗਏ ਹਨ। ਖੇਤਾਂ ਵਿੱਚ ਖੜ੍ਹੀ ਫਸਲ ਸੜ ਕੇ ਖਤਮ ਹੋ ਚੁੱਕੀ ਹੈ, ਜਿਸ ਨਾਲ ਕਿਸਾਨ ਦੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਪਹੁੰਚ ਗਿਆ ਹੈ। ਮਹਿਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਸਾਰੀ ਉਮੀਦ ਇਸ ਫਸਲ ਤੇ ਸੀ, ਪਰ ਹੜ੍ਹ ਦੀ ਮਾਰ ਨਾਲ ਸਾਲ ਭਰ ਦੀ ਮਿਹਨਤ ਬਰਬਾਦ ਹੋ ਗਈ ਹੈ। ਹੁਣ ਪਰਿਵਾਰ ਦੇ ਭਵਿੱਖ ਅਤੇ ਰੋਜ਼ਾਨਾ ਦੀ ਰੋਟੀ ਰੋਜ਼ੀ ਨੂੰ ਲੈ ਕੇ ਚਿੰਤਾ ਵੱਧ ਗਈ ਹੈ। ਉਹਨਾਂ ਨੇ ਸਰਕਾਰ ਅਤੇ ਗੈਰ ਸਰਕਾਰੀ ਸੰਸਥਾਵਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਸੰਕਟ ਦੀ ਘੜੀ ਵਿੱਚ ਉਹਨਾਂ ਦੀ ਮਦਦ ਲਈ ਅੱਗੇ ਆਉਣ। ਮਹਿਲ ਸਿੰਘ ਨੇ ਕਿਹਾ ਕਿ ਜੇਕਰ ਤੁਰੰਤ ਸਹਾਇਤਾ ਨਾ ਮਿਲੀ ਤਾਂ ਘਰ ਦੀ ਰੋਜ਼ੀ ਰੋਟੀ ਚਲਾਉਣਾ ਮੁਸ਼ਕਿਲ ਹੋ ਜਾਵੇਗਾ। ਜਿਹੜੀਆਂ ਸੰਸਥਾਵਾਂ ਜਾਂ ਸਹਿਯੋਗੀ ਮਦਦ ਕਰਨਾ ਚਾਹੁੰਦੇ ਹਨ, ਉਹ ਸਿੱਧਾ ਸੰਪਰਕ ਕਰ ਸਕਦੇ ਹਨ। ਸੰਪਰਕ ਨੰਬਰ 9814633698। DARPAN TV ਤੋਂ ਸੈਮੂਅਲ ਗਿੱਲ ਦੀ ਵਿਸ਼ੇਸ਼ ਰਿਪੋਰਟ।
ਜੀ ਭਾਈ, ਮੇਰਾ ਪਿੰਡ ਮੋਹਲੇਕੇ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਭਾਈ, ਮੈਂ 10-12 ਕਿੱਲੇ ਠੇਕੇ ਥਾਂ ਲਿਆ ਸੀ, ਜਿਹੜਾ ਸਾਰਾ ਹੀ ਝੋਨਾ ਬਰਬਾਦ ਹੋ ਚੁੱਕਾ ਵਾ, ਇੱਕ ਤੀਲਾ ਵੀ ਨਹੀਂ ਬਚਿਆ ਇਹਦੇ ਵਿੱਚੋਂ ਜੀ। ਮਤਲਬ ਸਾਰਾ ਠੇਕਾ ਵੀ ਨਗਦ ਦੇ ਚੁੱਕਾ ਵਾਂ। ਪੰਚਾਇਤ ਦੀ ਪੈਲੀ ਹੈ ਕੁਝ, ਕੋਈ ਮੈਂ ਕਿਸੇ ਬੰਦੇ ਕੋਲ ਉੱਧਰ ਲਈ ਹੈ, ਬੁੱਢੇ ਦਰਿਆ ਦੇ ਪੈਲੀ ਮੇਰੀ ਹੈਗੀ ਆ, ਉਹ ਵੀ ਠੇਕੇ ਤੇ ਆ। ਪੱਠਿਆਂ ਦਾ ਕਿੱਲਾ ਸੀ, ਉਹ ਵੀ ਗਲ ਗਿਆ ਸਾਰਾ ਹੀ। ਕਿਸੇ ਮੰਨ ਲਓ ਕੋਈ ਨਹੀਂ ਸਾਨੂੰ ਕਿਸੇ ਪੁੱਛਿਆ ਨਾ ਕੋਈ ਗਿੱਛਿਆ ਆਣ ਕੇ ਜੀ। ਸਾਰਾ ਝੋਨਾ ਬਰਬਾਦ ਹੋ ਚੁੱਕਾ ਵਾ। ਕਰਜ਼ਾ ਚੁੱਕ ਕੇ ਮੈਂ ਪੈਲੀ ਠੇਕੇ ਲਈ ਸੀ ਤੇ ਮੇਰੀ ਕੋਈ ਸਹਾਇਤਾ ਕੀਤੀ ਜਾਵੇ, ਕੋਈ ਸਰਕਾਰ ਵੱਲੋਂ ਕੀਤੀ ਜਾਵੇ, ਕੋਈ ਭੈਣ ਭਰਾ ਕੋਈ। ਪੱਠੇ ਵੀ ਸਾਡੇ ਮੰਨ ਲਓ ਕਿੱਲਾ ਗਲ ਗਏ ਸੀ, ਕਿਸੇ ਨੇ ਅਜੇ ਤੱਕ ਮੰਨ ਲਓ ਕੋਈ ਆਣ ਕੇ ਪੁੱਛਿਆ ਨਹੀਂ ਕਿਸੇ ਨੇ ਵੀ ਕੀ ਆ ਕੀ ਆ। ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਮਤਲਬ 11-12 ਕਿੱਲੇ ਝੋਨਾ ਸਾਰਾ ਹੀ ਗਲ ਚੁੱਕਾ ਵਾ। ਆਹ ਵੇਖ ਸਕਦੇ ਸਾਰਾ ਬੂਟੀ ਚੜ੍ਹ ਗਈ ਉੱਤੇ ਆਣ ਕੇ, ਪਾਣੀ ਅਜੇ ਤੱਕ ਲੱਥਣ ਡਿਆ। ਅਜੇ ਕਣਕ ਦੀ ਵੀ ਕੋਈ ਪੱਕੀ ਆਸ ਨਹੀਂ ਹੈਗੀ ਵੀ ਇਹ 'ਚ ਬੀਜੀ ਜਾਊਗੀ ਨਹੀਂ ਬੀਜੀ ਜਾਊਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਮੇਰੇ।